ਵਗੈਰਾ ਉੱਥੇ ਜਾ ਕੇ ਆਇਆ।
ਸਤਿ ਸ਼੍ਰੀ ਅਕਾਲ। ਨਵੇਂ ਦਿਨ, ਨਵੀਂ ਸਵੇਰ,
ਨਵਾਂ ਪਲਾਜ਼ਾ।
ਨਿੱਕਾ ਜਿਹਾ ਸੂਰਜ ਨਿਕਲਿਆ, ਨਵਾਂ plaza. It's my first visit to that plaza. ਕਿਹੜਾ ਵਾ ਇਹ? ਸਕਾਟ 72 ਸੈਂਟਰ। ਜ਼ਿੰਦਗੀ 'ਚ ਪਹਿਲੀ ਵਾਰੀ ਅੱਜ ਮੈਂ ਕੀ ਟਰਾਈ ਕਰਨਾ? ਸਟਾਰਬਕ। ਅਸੀਂ ਤਾਂ ਬਸ 7-Eleven ਤੱਕ ਹੀ ਸੀਮਿਤ ਸੀਗੇ।
ਮੈਂ ਤਾਂ ਟਿਮ ਤੱਕ ਹੀ ਆ, ਮੈਂ ਟਿਮ ਤੋਂ।
ਇੱਥੇ ਆ ਕੇ ਟਿਮ ਦੇਖੀ ਆ, ਇੰਡੀਆ ਨਹੀਂ ਦੇਖੀ ਸੀ, because ਅਸੀਂ ਨਹੀਂ ਅਫੋਰਡ ਕਰ ਸਕਦੇ। ਤੇ ਮੁੜ ਜਾ ਬੇਬੇ, ਅਸੀਂ ਤਾਂ ਇੱਧਰ ਦੀ ਜਾਣਾ।
ਆਪਾਂ ਤਾਂ ਇੱਥੋਂ ਦੀ ਜਾਣਾ।
ਮੈਰੀ ਬਰਾਊਨਸ ਚਿਕਨ ਯੋ। ਦੇਖ ਲਾ, ਉਹਨੇ ਆਪਣੀ ਵੇਟ ਕੀਤੀ ਵੀ ਇਹ ਅੰਦਰ ਵੜਨਗੇ। ਹਾਂ, ਆਪਣੇ ਵਾਲਿਆਂ ਨੂੰ ਤਾਂ ਐ ਹੁੰਦੀ ਆ, ਮਾਰ ਥੱਪ ਦੇਣੇ। ਨਹੀਂ, ਅੱਧੋ ਵਾਲੇ ਨਹੀਂ ਕਰਦੇ, ਇਹ ਵੀ ਮੰਨ ਲਾ ਗੱਲ।
ਤੁਸੀਂ ਆਰਡਰ ਦੇਣਾ ਤੋਂ ਬਾਹਰ ਹੋ
ਸਟਾਰਬਕ ਤੇ ਆ ਗਏ। ਕਿਹੜੀ ਲੈਣੀ ਆਪਾਂ? ਮਾਚਾ ਲਾਟੇ।
मैं टेक्स्ट कर देता हूँ, मैं आपको कॉल कर।
ਓ ਸਰਵਿੰਗ ਕਾਊਂਟਰ ਐਡਾ ਵੱਡਾ। ਆਪਾਂ ਇੱਥੇ ਬਹਿ ਗਏ। ਇਹ ਕਹਿੰਦੀ ਮੈਨੂੰ ਪਸੰਦ ਨਹੀਂ, ਆਪਾਂ ਇੱਕ ਵਾਰ ਟਰਾਈ ਕਰ ਲਾਂਗੇ। ਉਹ ਗਿਆ ਆਰਡਰ ਦੇਣ, ਫਿਰ ਮੁੜਿਆ ਆਉਂਦਾ। ਪਹਿਲਾਂ ਕਹਿੰਦਾ ਗਾਹ ਜਾ ਕੇ ਦੇ ਆਵਾਂ।
ਨਹੀਂ, ਉਹ ਪਹਿਲਾਂ ਦੇਖਣ ਗਿਆ ਉਹ।
ਅੱਛਾ, ਵੀ ਕਿਹੜੀ ਕਿਹੜੀ ਦੇਣੀ ਆ। ਸੁਪਰਵਾਈਜ਼ਰ ਸਾਹਿਬ
ਆਰਡਰ ਦੇ ਕੇ ਪਿਕਿੰਗ ਹਜੇ ਕਰਨਾ।
ਆਰਡਰ ਦੇ ਕੇ ਆ ਗਈ ਜਨਤਾ, ਹੁਣ ਪਿੱਕੀ ਕਰਨ ਜਾਣਗੇ।
ਪਹਿਲਾਂ ਖੜੇ ਰਹੇ।
ਪਹਿਲਾਂ ਪਿਕਿੰਗ ਵਾਲੀ ਲਾਈਨ 'ਚ ਅਸੀਂ ਖੜੇ ਰਹੇ।
ਪਹਿਲਾਂ ਪਿਕਿੰਗ ਵਾਲੀ ਲਾਈਨ 'ਚ ਖੜਾ ਰਿਹਾ, ਹਜੇ ਤੱਕ ਤੈਨੂੰ ਇਹ ਨਹੀਂ ਪਤਾ ਲੱਗਿਆਗਾ। ਤੂੰ ਇੰਨੀ ਵਾਰੀ ਤਾਂ ਸਟਾਰਬਕ ਲੈ ਚੁੱਕਿਆ।
ਹਰੇਕ ਦਾ ਆਪੋ ਆਪਣਾ ਹਿਸਾਬ ਆ।
ਇਹਨਾਂ ਦਾ ਅਲੱਗ-ਅਲੱਗ ਹੁੰਦਾ ਨਾ ਇਹਨਾਂ ਦਾ, ਕਿਉਂਕਿ ਇਹਨਾਂ ਦਾ, ਹਾਂ, ਡਿਫਰੈਂਟ।
ਉਹ ਨਿੱਕਾ ਜਿਹਾ ਸੀ ਜਿੱਥੇ ਆਪਾਂ ਉੱਥੇ ਗਏ ਸੀਗੇ, ਇਹਨਾਂ ਦਾ ਕਾਊਂਟਰ ਹੀ ਬੜਾ ਵੱਡਾ।
ਹੁਣ ਦੇਖ, ਆਰਡਰ ਇਹਨਾਂ ਨੂੰ ਇੱਥੇ ਦੇਣਾ ਚਾਹੀਦਾ ਕਿਉਂਕਿ ਬੰਦਾ ਐਂਟਰ ਇੱਥੋਂ ਹੁੰਦਾ।
ਹੂੰ
ਇਹ
ਉਧਰੋਂ ਸਹੀ ਗੱਲ, ਉਧਰੋਂ ਪਿਕਿੰਗ ਕਰਕੇ ਇੱਧਰ ਨੂੰ ਮੁੜੀ ਜਾਵੇ।
ਹੂੰ ਹਾਂ, ਇਹ ਘੁੰਮੀ ਜਾਂਦਾ ਨਾ।
ਮੈਨੂੰ ਟਿਮ ਦੀ ਉਹ ਲੈਣੀ,
ਫਰੈਂਚ ਵਨੀਲਾ
ਕੀ ਲੈਣਾ ਤੂੰ ਟਿਮ ਦਾ?
ਉਹ ਦੂਜੀ ਆਈਸ ਕੈਪ।
ਆਈਸ ਕੈਪ ਮਤਲਬ ਉਹ ਫਰੋਜ਼ਨ ਹੁੰਦੀ ਆ।
ਇੱਥੋਂ ਲੈ ਲਾ ਆਈਸ ਕੈਪ।
ਇਹਨਾਂ ਦੀ ਸਵਾਦ ਨਹੀਂ ਹੋਣੀ।
ਤੇ ਟਰਾਈ ਕਰਨ ਦੇ ਵਿੱਚ ਕੀ ਹਰਜ ਸੀ?
ਲੈ ਤੇ ਫਿਰ ਪੈਸਾ ਜ਼ਰੂਰੀ ਖਰਾਬ ਕਰਨਾ ਅੱਜ ਹੁਣ ਟਰਾਈ ਦੇ ਚੱਕਰ 'ਚ ਮੇਰੇ ਕਿੰਨੇ, ਮੈਂ ਕਿੰਨੇ ਲਾਏ ਨੇ।
I think $5,
ਤੇ ਹਾਂ, $5, $5।
ਪਰ it's a Starbucks.
<laughs> Yeah, it's a Starbucks. First ever experience at Starbucks in 35 years.
ਓਲਡ ਹੋ ਗਈ ਮੈਂ।
ਇਹ ਐਂ ਥੋੜਾ ਨਾਰਮਲ ਪੀਣ ਲੱਗਿਆ ਆਪਾਂ, ਮਾਚਾ ਲਾਟੇ ਪੀਣ ਲੱਗ ਗਿਆ ਬੈਸਟ।
ਮੈਂ 2024 ਚ ਮੈਂ ਕਿੰਨੇ ਸਾਲਾਂ ਦੀ ਸੀ? 24 ਚ ਨਹੀਂ, 14 ਚ।
ਇੱਕ ਦੇ ਵਿੱਚ ਹੀ ਆਉਂਦੀ ਹੈ।
14 ਤੋਂ ਮੈਂ ਇਸ ਬ੍ਰਾਂਡ ਨਾਲ ਫੈਮਿਲੀਅਰ ਹੋਈ ਹਾਂ, ਪਰ ਪੀਤੀ ਕਦੇ ਨਹੀਂ ਆ।
25 ਜਾ ਕੇ ਪੀਣ ਲੱਗੀ
ਤੇ 25 ਜਾ ਕੇ ਪੀਣ ਲੱਗੀ ਹਾਂ, ਯੈਸ,
ਜੀਜੇ ਦੇ ਕਹਿਣ ਤੇ।
ਇਹ ਪਹਿਲੀ ਕੌਫੀ ਆ, ਉਹ ਗ੍ਰੀਨ ਹੁੰਦੀ ਹੈ।
ਉਹ ਵੀ ਜੀਜਾ ਜੀ ਦੇ ਕਹਿਣ ਤੇ। ਇਹ ਗ੍ਰੀਨ ਆ। ਹਾਂ, ਢੱਕਣ ਖੋਲ ਕੇ ਦੇਖਾਂਗੇ, ਸਵਾਦ ਹੋਵੇ ਬਸ।
ਕਲਰ ਵੀ ਗ੍ਰੀਨ ਹੁੰਦਾ। ਸਵਾਦ ਬਹੁਤ ਹੁੰਦਾ, ਮੈਨੂੰ ਤਾਂ ਬਹੁਤ ਸਵਾਦ ਲੱਗੀ, ਬਾਕੀ
ਤੂੰ ਟਰਾਈ ਕੀਤੀ ਆ?
ਮੈਂ ਸਿਪ ਲਈ ਆ, ਮਤਲਬ ਇੰਨੀ ਘਟੀਆ ਨਹੀਂ ਹੁੰਦੀ, ਪਰ ਮੈਂ ਨਹੀਂ
ਘਟੀਆ ਨਹੀਂ ਹੁੰਦੀ।
ਇਹਨੂੰ ਲਾਈਕ ਨਹੀਂ ਲੱਗੀ।
ਬਈ ਮੈਨੂੰ ਨਹੀਂ ਪਸੰਦ ਆਈ।
ਅਸੀਂ ਜਦੋਂ
So this is the outside view from Starbucks. ਕੋਈ ਆ ਰਿਹਾ, ਕੋਈ ਜਾ ਰਿਹਾ। ਇੱਥੇ ਜਿਹੜੇ ਵਿਜ਼ਿਟਿੰਗ ਪਰਸਨਸ ਆ ਹਨਾ ਸਟਾਰਬਕਸ ਦੇ, ਉਹ ਪੰਜਾਬੀ ਘੱਟ ਨੇ ਅਕੋਰਡਿੰਗ ਟੂ ਮੀ, ਹਨਾ।
ਹੂੰ
ਟਿਮ ਤੇ ਤਾਂ ਹਰ ਹਰ ਬੰਦਾ ਪੰਜਾਬੀ ਆ, ਪਰ ਸਟਾਰਬਕਸ ਤੇ ਪੰਜਾਬੀ ਘੱਟ ਹੁੰਦੇ ਆ।
ਹਾਂ, ਇੱਥੇ ਜੇ 10 ਆਉਂਦੇ ਆ, 10 ਚ ਦੋ ਪੰਜਾਬੀ ਮਸਾਂ
ਦੋ ਵੀ ਨਹੀਂ ਗੇ, ਦੋ ਵੀ ਨਹੀਂ ਗੇ। ਜਿੰਨੇ ਚਿਰ ਦੇ ਆਪਾਂ ਬੈਠੇ ਆ, ਕੋਈ ਨਹੀਂ ਆਇਆ। 15 ਮਿੰਟ ਦੇ ਆਸ-ਪਾਸ ਲੱਗ ਗਿਆ ਸਮਾਂ ਤੇ ਸਾਡੇ ਗਲਾਸ ਰੈਡੀ ਨੇ। Let's see how is the taste. ਨੀ ਭੈਣੇ, ਨੀ ਭੈਣੇ। ਆ ਫਸਟ ਐਵਰ ਸਟਾਰਬਕ।
ਥੋੜ੍ਹਾ ਜਿਹਾ ਢੱਕਣ ਹਿਲਾ ਕੇ ਨਾ ਖੁੱਲੀ ਐਂ ਤੋਂ।
ਆ ਖੜ ਜਾ, ਪਹਿਲਾਂ ਮੈਨੂੰ ਨਾਂ ਤਾਂ ਦਿਖਾਈ, ਇਹਦੇ ਤੇ ਮੇਰਾ ਲਿਖਿਆ ਆ।
ਨਹੀਂ, ਇਹ ਤਾਂ ਮੇਰਾ ਲਿਖਿਆ ਹੋਇਆ।
ਬਲਜਿੰਦਰ ਹੀ ਲਿਖਿਆ ਹੋਇਆ ਦੋਨਾਂ ਤੇ, ਕਿ ਵੀ ਆਰਡਰ ਇਹਨੇ ਦਿੱਤਾ।
ਹਾਂ, ਤੂੰ ਮੇਰਾ ਕਾਹਤੋਂ ਨਹੀਂ ਲਿਖਾਇਆ? ਚੱਲ ਖੋਲ, ਦਿਖਾ। ਆ ਹਰੇ ਰੰਗ ਦੀ ਚਾਹ।
ਹਜੇ ਵੀ ਦਿਲ ਜਿਹਾ ਹਿੱਲ ਗਿਆ।
ਦਿਲ ਹਿੱਲ ਗਿਆ ਇਹਦਾ।
ਤੇ ਹੁਣ ਪਹਿਲਾਂ ਉਹਨੂੰ ਕਹਿਣ ਲੱਗਾ ਸੀ, ਮੈਂ ਕਿਹਾ ਢੱਕਣ ਨਾ ਲਾ।
ਉੱਪਰ ਹਾਰਟ ਬਣਿਆ ਹੋਇਆ
ਇਹਦਾ ਤਾਂ ਕੁਛ ਨੀ ਗਾ।
ਹਾਂ,
ਇਹਦੇ ਚ ਆਪਾਂ ਨੂੰ ਖੰਡ ਪਾਉਣੀ ਪਊਗੀ।
ਹੈ ਕਿਵੇਂ ਨਹੀਂ ਇਹਦੇ।
ਨਹੀਂ,
ਆਈ ਚਲੋ ਕੰਮ।
ਪੀ ਕੇ ਦੇਖ ਲੈ ਜੇ ਪਾਉਣੀ ਆ ਤਾਂ
Let's try Starbucks ਵਾਲੀ ਬੀਬੀ। ਟੇਸਟ ਤਾਂ ਲਾਈਕ ਮਿੱਠਾ ਮੁੱਠਾ ਪਾ ਕੇ ਪੀਂਦੇ ਆ। ਸਿਰੇ ਹੀ ਲੱਗਿਆ ਪਿਆ। ਖੰਡ ਪਾ ਰਹੇ ਆ ਹੋਰ।
ਕਿਉਂਕਿ ਪਸੰਦ ਨਹੀਂ ਆਈ, ਹੋਰ ਖੰਡ ਪਾ ਕੇ ਹਿੱਲ ਰਹੀ ਹੈ।
ਤੇ ਹੁਣ 5 ਡਾਲਰ ਲੱਗੇ ਨੇ ਤੇ ਅਸੀਂ ਛੱਡ ਵੀ ਨਹੀਂ ਸਕਦੇ। ਕੋਈ ਨਹੀਂ, ਨਵੇਂ ਐਡਵੈਂਚਰ ਟਰਾਈ ਕਰਨੇ ਚਾਹੀਦੇ ਆ।
ਡਰਾਈਵਰ ਡਰਾਈਵਰ ਨਾਲ
ਹੈਂ? ਹਾਂ, ਕਈ ਬੱਸ ਵਾਲੇ ਨੂੰ ਤਾਂ ਕਹਿ ਕੇ ਹੀ ਉਤਰਨਾ ਚਾਹੀਦਾ। ਗ੍ਰੀਟ ਕਰਨਾ ਕੋਈ ਮਾੜੀ ਗੱਲ ਥੋੜੀ ਆ। ਮੈਨਰਸ ਪਤਾ ਲੱਗਦੇ ਆ। ਹੈਲੋ, thank you. ਕੀ ਕੱਸਦੇ ਇਹਦੇ ਚ? ਹਾਂ, ਕੀ ਸਟੋਰ ਹੈ? ਕੋਪਸ ਬ੍ਰੈਡ, ਕੋਪਸ
ਬ੍ਰੈਡ ਉਹ ਜੀ ਪੀਟਾ ਬ੍ਰੈਡ ਫੈਕਟਰੀ, ਉਹਨਾਂ ਦੀ ਫੈਕਟਰੀ ਆ ਬ੍ਰੈਡ ਫੈਕਟਰੀ।
ਪੀਟਾ ਪਿਟ।
ਅਸੀਂ ਉੱਥੇ ਵੀ ਟਰਾਈ ਕੀਤੀ। ਤੇ ਇੱਥੇ ਜਾਣਾ
ਤਾਂ ਅੱਛਾ, ਇੱਥੇ ਜਾਣਾ ਆਪਾਂ ਡਾਲਰ ਮੈਕਸ ਤੇ। ਇਹ ਵੀ ਸਸਤੇ ਨੇ। ਅੱਛਾ, ਡਾਲਰਾਮਾ ਹੀ ਆ ਸੌਰਟ ਆਫ ਹੈ।
ਅਨਦਰ ਟਾਈਪ ਆਫ ਡੋਬਰਮ
ਇਹਦੇ ਤੇ ਤੂੰ ਕਾਗਜ਼ ਜਿਹਾ ਪਵਾ ਕੇ ਲਿਆਉਣਾ ਸੀ, ਇਹ ਤਾਂ ਗਰਮੀ ਬਹੁਤ ਆ।
ਤੇ ਭਾਈ
ਹੁਣ ਚੱਲਾਂਗੇ ਡਾਲਰ ਮਿਕਸ, ਇੱਥੋਂ ਲੈਣਾ ਨਿੱਕਾ ਮੋਟਾ ਜਿਹਾ ਸਮਾਨ ਤੇ ਫੇਰ ਬਸ ਨਹੀਂ, ਫਿਰ ਸਬਜ਼ੀ ਮੰਡੀ ਜਾਣਾ। Thank you. ਪਹਿਲੇ ਸੈਕਸ਼ਨ ਹੀ ਅਮਾਨਤ ਦੇ।
ਕੋਈ ਕਾਪੀ ਕਾਪੀ ਕੂਪੀ ਲੈਣੀ ਦਾ ਕੋਈ।
ਇਹ ਦੇਖ ਇਹ ਵੀ ਨਿੱਕੀ ਜੀ ਆ।
ਜਿੰਨਾ ਕੁ ਸਮਾਨ ਲੈਣਾ ਓਡੀ ਕੁ ਟੋਕਰੀ ਆ।
ਆਪਾਂ ਆਪਣੀਆਂ ਫੋਟੋ ਕਰਾ ਕੇ ਇੱਥੇ ਲਾਵਾਂਗੇ।
ਕਿੰਨਾ ਸੋਹਣਾ ਨਾ।
ਲੈ ਚੱਲ।
ਬਸ ਆਪਾਂ ਇੰਨੀਆਂ ਕੁ ਚੀਜ਼ਾਂ ਤੇ ਹੀ ਹਨਾ ਉਹ ਹੋ ਜਾਂਦੇ ਆ, ਖੁਸ਼ ਹੋ ਜਾਂਦੇ ਆ।
ਖੁਸ਼ ਹੋ ਜਾਂਦੇ ਆ। It's $20. ਹਾਂ, ਉਦੋਂ ਲੈ ਜਾਵਾਂਗੇ ਜਦੋਂ ਕੋਈ।
ਦੇਖ ਚੱਪਲਾਂ ਵੀ ਕਿੰਨੀਆਂ ਸੋਹਣੀਆਂ ਇੱਥੇ।
ਲੈਣੀਆਂ ਸੱਚ ਲੈ ਲੈ ਤੂੰ।
ਨਹੀਂ, ਮੇਰੇ ਕੋਲ ਤਾਂ ਹੈਗੀ, ਮੈਂ ਕੀ ਕਰਨੀ ਆ
ਤੂੰ ਨਾਲੇ ਅੱਜ ਲੱਭਦੀ ਫਿਰਦੀ ਸੀ। ਇਹ ਅੰਦਰ ਪਾਉਣ ਨੂੰ ਕਰ ਲਾ ਜਾਂ ਬਾਹਰ ਪਾਉਣ ਨੂੰ।
ਐਵੇਂ ਤੇ ਉਹ ਆਏ ਥੋੜੀ ਆ ਵੀ। ਨਹੀਂ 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 ਨਹੀਂ, ਫਜ਼ੂਲ ਖਰਚੀ ਨਹੀਂ ਕਰਨੇ ਕਾ।
ਆ ਵੀ ਸੋਹਣਾ ਫਰੇਮ।
ਦਿਖਾਈ।
20 ਦਾ ਹੀ ਇਹ ਹੈ।
ਇਹ ਲੈ ਲਾ।
ਜਿਹੜੇ ਮਗਰੋਂ ਖੁੱਲ ਕੇ ਮਗਰੋਂ ਪਿਕਚਰਾਂ ਪੈਂਦੀਆਂ ਹੋਣਗੀਆਂ।
ਨਹੀਂ ਨਹੀਂ, ਸੇਮ ਸੋਹਣੇ ਲੱਗਦੇ ਆ, ਲੈ ਲਾ। ਉੱਦਾਂ ਵੀ ਸੋਹਣਾ ਡਿਜ਼ਾਈਨ, ਕਲਾਸੀ ਜਿਹਾ। ਇੱਥੋਂ ਦੋ ਫਰੇਮ ਲੈ ਲਏ ਨੇ।
ਹਾਂ, ਕਿੰਨੇ ਸੋਹਣੇ ਆ ਸਾਬਣ ਰੱਖਣ ਵਾਲੇ।
ਤੇ ਹੁਣ ਅਸੀਂ ਸਾਬਣਦਾਨੀਆਂ ਤੇ ਮਹਿਲ ਹੋ ਗਏ, ਪਰ ਲੈਣੀਆਂ ਨਹੀਂ। ਆ ਵੀ ਕਹਿੰਦੀ ਹੁੰਦੀ, ਇਹਨੂੰ ਕੀ ਬੋਲਦੇ ਆ?
ਡੋਰ ਦੀ ਐਂਟਰੈਂਸ ਤੇ ਲੱਗੇ ਹੁੰਦੇ ਆ ਇਹ।
ਹਾਂ, ਬੋਲਦੇ ਕੀ ਆ ਇਹਨੂੰ?
ਆ ਜਾਵਾਂਗੇ
I don't know.
ਕਹਿੰਦੀ ਮੰਮਾ ਇਹ ਲੈਣਾ, ਮੈਂ ਕਿਹਾ ਲੈ ਲਾਂਗੇ। ਦਿਖਾਈ।
ਅੱਛਾ, ਇਹਦੇ ਸਵਿਚ ਨਹੀਂ ਨਹੀਂ, ਦੂਜੀ।
ਕਿ ਨਹੀਂ? ਨਹੀਂ, ਹਾਂ, ਕੁਛ ਹੈ ਤਾਂ ਹੈਗਾ ਥੱਲੇ।
ਨਹੀਂ, ਕਿਉਂ? ਦਿਲ ਵਾਲੀਆਂ ਮੋਮਬੱਤੀਆਂ ਬਣਾਈਆਂ ਨੇ।
ਇੱਕ ਮੇਰੇ ਹਿਸਾਬ ਨਾਲ 2 1 ਡਾਲਰ ਦੀ ਆ ਹੈਂ।
125 ਦੀ ਆ।
ਹਾਂ,
ਨਹੀਂ, ਉਹੀ ਆ, ਅੱਗ ਵਾਲੀਆਂ ਹੀ ਨੇ।
ਚਲੋ।
ਲੱਕੜਾਂ ਪਾ ਕੇ ਰੱਖੀਆਂ ਹੋਈਆਂ ਨੇ।
ਇਹ ਫਲੇਮ ਵਾਲੀ ਹੋਣਗੀਆਂ ਕੋਈ ਉਹਦੇ ਵਾਸਤੇ।
ਪਤਾ ਨਹੀਂ ਕੀ ਕੀ ਰੱਖਦੇ ਆ ਚੀਜ਼ਾਂ। ਲੈ ਫਿੱਟ ਆਹੀ ਕੁਛ ਵੇਚੀ ਜਾਂਦੇ ਆ। ਲੈ ਪੱਤੇ ਪੁੱਤੇ ਜੇ ਪਾ ਕੇ ਰੱਖੇ ਪਏ।
ਬੁੱਢੀ ਉੱਤੇ ਲਿਖਿਆ ਵੀ ਆ ਕੁਛ, ਉਹ ਪਾਈਨ ਵੁੱਡ ਆ।
ਗਣੇਸ਼ ਨਹੀਂ, ਗਣੇਸ਼। ਅਗਰਬੱਤੀਆਂ ਪਈਆਂ ਨੇ। ਸੰਡਾਲੂ ਸੰਡਾਲੂ। ਇੰਨੇ ਤਰ੍ਹਾਂ ਦੀਆਂ ਅਗਰਬੱਤੀਆਂ, ਇੰਨੇ ਤਰ੍ਹਾਂ ਦੀਆਂ ਮੋਮਬੱਤੀਆਂ। ਜਸਟ ਕਿਉਂ, ਦੇਖ ਇੱਧਰ, ਆਹ ਦੇਖ ਕਿੰਨੀਆਂ ਸੋਹਣੀਆਂ ਆਹ ਦੂਸਰੀਆਂ ਵਾ ਬੈਟਰੀ ਵਾਲੀਆਂ। ਇਹ ਸੈਂਟਡ ਹੋਣਗੀਆਂ ਨਾ। ਇਹਨਾਂ ਦਾ ਸਮਾਲ ਕੱਪ ਵੀ ਮੀਡੀਅਮ ਜਿੱਡਾ ਵਾ। ਅੱਧਾ ਪੀਤਾ ਹਜੇ ਮੈਂ ਤਾਂ, ਢਿੱਡ ਮੇਰਾ ਫੁੱਲ ਗਿਆ।
ਮੈਨੂੰ ਤਾਂ ਨਹੀਂ ਆਈ ਵੀਡੀਓ।
ਕਿਹਦੇ ਵਾਲਾ?
ਇੱਥੇ ਤਾਂ ਡਿਸਪੋਜ਼ੇਬਲ ਆ ਗਏ।
ਜਿੱਥੋਂ ਡੱਬੀਆਂ ਲੈਣੀਆਂ ਵਾ।
ਖਿੱਚਣ ਵਾਲਾ ਤਾਂ ਅੱਗੇ ਆ, ਉਹ ਤਾਂ
ਅਸੀਂ ਰੀਯੂਜ਼ੇਬਲ ਸੈਕਸ਼ਨ 'ਚ ਜਾਣਾ।
ਹੈ।
ਅੱਗੇ ਆ।
ਭਾਂਡੇ ਟਿੰਡੇ ਹੈ ਇੱਥੇ ਵੀ, ਭਾਂਡੇ ਟਿੰਡੇ, ਬਟ ਇਹ ਡਿਸਪੋਜ਼ੇਬਲ ਨੇ।
ਇਹ ਉਹ ਸੈਲੀਬ੍ਰੇਸ਼ਨ ਵਾਸਤੇ ਆ।
ਖਾਓ ਤੇ ਸਿੱਟੋ, ਹਨਾ।
ਫੇਸ ਤੇ ਪੈਂਦੇ ਕੋਈ ਪਸਮ ਪਈ ਪਸਮ।
ਪਸਮ ਪੇ ਪਸਮ, ਮੇਰਾ ਫੇਵਰੇਟ ਸੈਕਸ਼ਨ ਆ ਗਿਆ।
ਲੈ ਲਈਏ ਫਿਰ ਮੋਟੀ ਵਾਲੀ ਇੱਕ ਟੋਪੀ ਬੁਣ ਲਈਏ। ਮੇਰੀ ਗੱਲ ਨੂੰ ਸੀਰੀਅਸ ਹੀ ਨਹੀਂ ਲੈਂਦੇ ਕਿ ਦੇਖ ਲਓ, ਉੱਥੇ ਪੱਛਮ ਛੱਡ ਕੇ ਹੋ ਜਾ ਖੜੇ। ਸਟੀਲ ਦੇ ਭਾਂਡੇ ਲਵਾਂਗੇ। ਆਹ ਕੀ ਚੀਜ਼ ਆ? ਗਲਾਸ ਤਾਂ ਸੋਹਣਾ ਵਾ, ਬਟ $3 ਦਾ ਵਾ। ਥਾਲ ਥਾਲੀਆਂ ਕਿਉਂ, ਜਿਵੇਂ ਦੇ ਮਰਜ਼ੀ ਲਓ। ਪੌਣੇ ਆਪਾਂ ਲੈਣੇ ਆ container, glass container to put ਸਬਜ਼ੀ ਤੇ ਦਹੀਂ। ਸੋ ਆਪਾਂ ਸਸਤੀ ਸ਼ੋਪਿੰਗ ਕਰ ਲਈ।
ਚਲੋ ਜੀ। ਅਸੀਂ ਸਸਤੇ ਨੂੰ ਹੀ ਪੀਂਦੇ ਹੁੰਦੇ ਆ।
ਪੰਜਾਂ ਦੇ ਚਾਰ ਆਹ ਵਾਲੇ ਆਹ ਉਤਲੇ ਕਿੰਨੇ ਦੇ ਆ?
ਦੋ ਦੇ।
ਦੋ।
ਦੋ ਦੇ। ਚਲੋ,
ਮੇਰੀ ਖਤਮ ਹੋ ਗਈ।
ਕਿਸੇ ਨੂੰ ਟਿਫਨ ਦਿਆ ਕਰਨਾ ਸੋਚ ਰਹੇ ਆ, ਜੇ ਚੱਲ ਗਿਆ ਕੰਮ ਨਾ ਤਾਂ ਫਿਰ ਅਸੀਂ ਤਾਈਓ ਨਵੇਂ ਟਿਫਨ ਲਏ ਨੇ ਕਿ ਇਹਦੇ 'ਚ ਉਹਨੂੰ ਦਿਆ ਕਰਾਂਗੇ ਰੋਟੀ ਪਾ ਕੇ।
ਆਹ ਦੋ ਦੇ ਦੋ ਆ। ਇਹ ਤਾਂ ਰਹਿਣ ਦੇ ਆਹ ਤਿੰਨਾਂ ਦੇ ਤਿੰਨ। ਕਿਆ ਹੈ? ਠੀਕ ਆਹੀ ਠੀਕ ਆ।
ਨਹੀਂ, ਆਹ ਠੀਕ ਆ, ਨਿੱਕੀ ਠੀਕ ਆ, ਇੰਨੀ ਮੁੜ ਕੇ ਇੱਕ ਦਿਨ ਕੋਈ ਚਟਨੀ ਪਾਉਣੀ ਆ ਦੋ ਚਮਚੇ।
ਹਾਂ, ਠੀਕ ਆ, ਛੋਟੇ ਵੱਡੇ ਆ। ਯਾ ਚੱਲੀਏ ਫਿਰ, ਹੋਰ ਤਾਂ ਨਹੀਂ ਲੈਣਾ ਆਪਾਂ?
ਹਾਂ, ਚਲੋ। ਨਹੀਂ ਨਹੀਂ, ਆਪਣਾ ਦੇਖ ਲਓ, ਆਪਣਾ ਤਾਂ ਨਹੀਂ ਕੁਛ ਲੈਣਾ ਆਪਾਂ।
ਨਹੀਂ ਆ।
ਸੱਚ ਕੰਟੇਨਰ ਜੋ ਤੁਸੀਂ ਕਹਿੰਦੇ ਸੀ ਉਹ ਪਾਉਣ ਨੂੰ ਕੰਚ।
ਤੇ ਸਮਾਨ ਮੂਹਰੋਂ ਚੱਕਦੇ ਫਿਰਦੇ ਆ, ਫਿਰ ਫੇਰ ਮੁੜ ਕੇ ਜਾਂਦੇ ਆ ਰੇੜਾ ਘੜੀਸਣ।
ਆਪਾਂ ਕਿਹੜਾ ਉਹਦੇ ਵਿੱਚ ਜਾ ਕੇ ਪੇ ਹੋਈ ਜਾਂਦਾ।
ਦੇਖੀ ਕੱਪ ਵੀ ਕਿੰਨੇ ਸੋਹਣੇ। ਕਹਿੰਦੇ "You break it, you buy it." ਜੇ ਤੋੜੋਗੇ ਤਾਂ ਲੈਣਾ ਪੈਣਾ। How much is this? $3. ਸੋਹਣੇ ਨੇ ਪਰ ਹਜੇ ਨਹੀਂ ਲੈਣੇ, ਜਦ ਮੈਂ ਕੰਮ ਕਰੂੰਗੀ ਉਦੋਂ ਲਊਂਗੀ। ਆ ਤਾਂ ਖੇਡਾ ਜਿਹਾ ਹੀ ਆ, ਆਹ ਟਰੋਲੀ ਤਾਂ ਖੇਡਾ ਜਿਹਾ ਹੀ ਆ।
ਆਹ ਕਿੰਨੀ ਸੋਹਣੀ ਆਲੂ ਉਲੂ ਪਾਉਣ ਨੂੰ ਲੈ ਲਓ।
ਇਹ ਜਦੋਂ ਆਪਦਾ ਘਰ ਲਵਾਂਗੇ ਉਦੋਂ ਲਵਾਂਗੇ। ਬਸ ਆਪਣੀ ਬਸ ਆ, ਇਹਨੂੰ ਹੱਥ 'ਚ ਰੱਖਾਂਗੇ ਤੇ ਬਾਹਰ ਜਾ ਕੇ ਸੁੱਟ ਦਾਂਗੇ। ਫਿਨਿਸ਼ ਨਹੀਂ ਕਰ ਸਕਦੇ ਜਮਾਂ, ਵਧੀਆ ਟੇਸਟ ਨਹੀਂ, ਬਸ ਨਾ ਹੀ ਆ ਇਹਨਾਂ ਦਾ। ਧੱਕੇ ਮੁੱਕੇ ਨਾਲ ਅੱਧ ਪਚੱਧੀ ਜੀ ਪੀ ਲਈ।
ਆਹ ਚਾਹ ਪੱਤੀ ਪਾਉਣ ਨੂੰ ਤਾਂ ਨਹੀਂ ਲੈਣਾ ਕੋਈ?
ਨਾਲੇ
ਤੇ ਡਸਟਬਿਨ ਕਿਹਾ ਚਾਹ ਪੱਤੀ ਪਾਉਣੀ ਵਾਲੀ, ਪਾਉਣੀ ਵਾਲੀ ਚਾਹ ਪੱਤੀ।
ਤੇ ਹਾਂ, ਉਹ ਚਾਹ ਪੱਤੀ ਜਿਹੜੀ ਯੂਜ਼ਡ ਚਾਹ ਪੱਤੀ ਆਉਂਦੀ ਆ, ਇੰਨੀ ਵੇਸਟੇਜ ਆਫ ਮਨੀ।
ਤੇ ਮੇਰੇ ਹਿਸਾਬ ਨਾਲ ਠੀਕ ਆ।
ਨਹੀਂ ਨਹੀਂ, ਹੈਗਾ ਵਾ, ਨਹੀਂ ਲੈਣਾ, ਰੱਖ।
$5।
ਚਲੋ ਚਲੋ, ਭੱਜ ਚਲੋ।
ਕੰਮ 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 ਕੰਮ।
ਐਵੇਂ ਫਜ਼ੂਲ ਖਰਚੀ ਜਿਹੜੀ ਵੀ ਨਾ ਸਰਦਾ ਵਾ, ਚੰਗਾ ਭਲਾ ਹੈਗਾ ਉਹ।
ਓ ਵਾਓ।
ਰੱਖ ਰੱਖ, ਚੱਲ।
$5 ਹੀ ਆ।
ਨਹੀਂ, ਆਪਾਂ ਹੀ ਕਰਨਾ।
ਮੇਰੇ ਹਿਸਾਬ ਨਾਲ ਤਾਂ ਇਹ ਵਰਥ it ਆ, ਮੁਸ਼ਕ ਨਾ ਆਊਗਾ।
ਐਡਾ ਕੀ ਆਪਣੇ ਕੋਲੇ ਉਹ। ਨਹੀਂ ਚੱਲ, ਨਹੀਂ ਚੱਲ ਚੱਲ,
ਬਾਲਟੀ ਲੈਣੀ ਹੈ ਬਾਲਟੀ?
ਕਿੰਨੇ ਦੀਆਂ ਲਈਆਂ ਸੀ ਉਹ?
ਦੋ ਦੀਆਂ
ਇੱਕ ਦੋ, ਇੱਕ ਦੋ,
ਲੈ ਲਓ ਬਸ ਜਿਹੜਾ ਕੁਛ ਲੈਣਾ।
1-2 ਡਾਲਰ ਦੀ ਸੀ।
ਚੈੱਕ ਯੂਟੀਲਾਈਜ਼ ਕਰੋ ਪੂਰੇ।
ਹੈ ਨਹੀਂ ਉਹ
ਆਪਾਂ ਫੇਰ ਉਹ ਪਾਸੇ ਆ ਗਏ। ਨਹੀਂ, ਆਪਾਂ ਹੋਰ ਕਿਤੇ ਆ।
ਆਪਾਂ ਹੁਣ ਨਜ਼ਰ ਵਾਲੀ ਚ
ਐਪ ਦੇ ਮੈਟ ਵਧੀਆ ਰਹਿੰਦੇ ਆ।
ਜਾਂ ਲਵਾਂਗੇ ਕੋਈ ਨਾ, ਜਦੋਂ ਮੈਂ ਕੰਮ ਕਰਨ ਲੱਗ ਗਈ।
ਆਹ ਕਿੰਨੇ ਸੋਹਣੇ ਆ।
ਇਹਦਾ ਗੱਦਾ ਹੀ ਆ।
ਅਸੀਂ ਅਚਾਰ ਬਣਾ ਕੇ ਰੱਖਿਆ ਹੋਇਆ ਘਰੇ, ਏਅਰ ਟਾਈਟ ਕੰਟੇਨਰ 'ਚ ਨੀਗਾ।
ਉਹਨਾਂ ਦਾ ਮੂੰਹ ਖੁੱਲਾ ਵਾ ਹਨਾ, ਟਾਈਟ ਆ।
ਹੁਣ ਫਿਰ ਸਾਨੂੰ ਆਹ ਸੋਹਣੇ ਲੱਗ ਗਏ, ਫਿਰ ਅਸੀਂ ਇੱਕ ਲੈ ਲਾਂਗੇ ਸ਼ਾਇਦ।
ਕਿਹੜਾ ਲਈਏ?
ਉਹਦੇ ਘਰ ਵਾਲੇ ਨੂੰ ਦਿਖਾ ਲਾ। ਆਹ ਸੋਹਣਾ ਵਾ।
ਆਪਾਂ ਅਚਾਰ ਪਾਉਣ ਨੂੰ ਲੈਣਾ ਕੁਛ, ਕੀ ਦੇਖਦੇ ਆ?
ਕੋਈ ਹੋਰ ਕੋਈ ਚੱਕੀ ਆਉਂਦਾ।
ਨਹੀਂ ਨਹੀਂ, ਚਾਰ ਪਾਉਣ ਨੂੰ
ਇਹਦੀ ਆਪਾਂ ਨੂੰ ਲੋੜ ਨਹੀਂ ਗੀ।
ਆਏਗਾ ਤਾਂ ਤੇ ਭੁਜੀਆ ਭਜੀਆ ਰੱਖਣੇ ਨੂੰ ਆਪਾਂ ਗੱਭਿਆਂ ਨੂੰ।
ਲੈ, ਆਏਗਾ ਤਾਂ ਆ ਹੀ ਰਹਿੰਦੇ ਤੇਰੇ।
ਆਪਣੇ ਅੱਗੇ ਆਉਣਾ ਵਾ। ਆਹ ਲੈ ਲਈਏ।
ਲੈ ਲਾ, ਲੈ ਲਾ।
ਚਲੋ।
ਓਕੇ ਇਹ ਕੋਈ ਨਹੀਂ।
$5।
ਇਹ ਪੰਜਾਂ ਦਾ ਵਾ, ਆਹ ਤਿੰਨਾਂ ਦੇ।
ਦੇ ਮੇਰੇ ਦਾ ਢੱਕਣ ਢੁੱਕਣ ਜਿਹਾ ਲਾ ਕੇ ਦੇਖ ਲੈ ਲੋਟ।
ਆਹੋ, ਇੱਥੇ ਚ ਰੱਖ ਲਓ, ਬਿੰਨ ਚ ਬਾਅਦ ਚ ਸੁੱਟ ਦਾਂਗੇ।
ਮੇਰੇ ਵਾਲੀ 'ਚ ਤਾਂ ਥੋੜੀ ਜਿਹੀ ਹੈਗੀ, ਮੈਂ ਇਹਨੂੰ ਰੱਖ ਨਹੀਂ ਸਕਦੀ, ਹੋਰ ਨਾ ਡੁੱਲ ਜੇ। ਰੱਖ ਤੀ, ਬਾਹਰ ਜਾ ਕੇ ਸਿੱਟੂ ਤੈਨੂੰ, ਗਾਹਾਂ ਨੂੰ ਨਹੀਂ ਤੈਨੂੰ ਲੈਣਾ।
ਦੇਖੀ, ਚੈੱਕ ਕਰੀ।
2.5 ਡਾਲਰ ਦੀ ਪੀ ਲਈ, ਉਹ 2.5 ਡਾਲਰ ਦੀ ਉਹ ਮਾਰੀ। ਚੱਲ, ਗਾਹਾਂ ਨੂੰ ਨਹੀਂ ਲੈਣੀ। ਧੱਕੇ ਨਾਲ ਲੈ ਦਿੰਦਾ ਮੁੰਡਾ ਚੀਜ਼, ਟਰਾਈ ਕਰੋ, ਟਰਾਈ ਕਰੋ। ਆਹ ਕਰਾਈ ਜਾ ਰਹੇ ਬਿੱਲ ਤੇ ਬਸ ਹੁਣ ਹੋਰ ਪਾਸੇ ਚੱਲਾਂਗੇ। I don't know where we have to go. ਗੱਡੀ ਖੜੀ ਆ ਉੱਥੇ ਜੇ, ਉੱਥੋਂ ਦੀ ਨੇੜ ਆ, ਪਰ ਲਾਈਟਾਂ ਨਾ ਹੋਣ ਦੇ ਚੱਕਰ 'ਚ, ਪਾਲਿਸੀਜ਼ ਫੋਲੋ ਕਰਨ ਦੇ ਚੱਕਰ 'ਚ ਆਏਂ ਘੁੰਮ ਕੇ ਜਾਵਾਂਗੇ ਆਏਂ।
ਮੈਨੂੰ ਨਹੀਂ ਸਵਾਦ ਲੱਗਣਾ ਬਸ।
ਕੀ ਚੀਜ਼ ਆ?
ਪਤਾ ਨਹੀਂ ਕੇਵ ਚ
ਇਹ ਤਾਂ ਐਵੇਂ ਲੋਕਲ ਆ।
ਲਾ ਲੋਕਲ ਤੈਨੂੰ ਕਿਹਨੇ ਕਿਹਾ?
ਹਾਂ ਤੇ ਹਾਂ, ਲੋਕਲ ਹੀ ਆ, ਮੈਂ ਤਾਂ ਹੋਰ ਕਿਤੇ ਸੁਣਿਆ ਨਹੀਂ।
ਮਾ ਵੱਡਾ ਬ੍ਰਾਂਡ ਹੈ ਇਹ ਸਾਰੇ ਆਲ ਕੈਨੇਡਾ ਚ।
ਕਿਹੜਾ? ਤੇ ਹਾਂ, ਤੇ ਆਲ ਕੈਨੇਡਾ ਫਿਰ ਲੋਕਲ ਹੀ ਹੋਇਆ।
ਕੈਨੇਡਾ ਦਾ ਲੋਕਲ ਹੈ, ਐ ਕਹਿੰਦੀ ਆ।
ਉਹ ਬਾਬਾ ਅਮਰੀਕਾ ਚ ਵੀ ਆ, ਸਾਰੇ ਹੀ ਆ।
ਕੈਨੇਡੀਅਨ ਲੋਕਲ ਆ ਹੁਣ।
ਸਰਚ ਕਰ ਉੱਤੇ ਬਾਈਟ ਫੋਰ ਟਰਾਈ।
ਆਹੋ, ਮੈਂ ਜਿਹੜਾ ਮੈਂ ਆਸਟ੍ਰੇਲੀਆ 'ਚ ਨਹੀਂ ਦੇਖਿਆ, that means local ਆ। ਉਹ ਟ੍ਰਿਨਿਟੀ ਵੈਸਟਰਨ ਕਿਉਂ ਇੰਨੀ ਚੜ੍ਹਾਈ ਆ ਮੇਰੀ ਯੂਨੀਵਰਸਿਟੀ ਦੀ।
ਇਹਨਾਂ ਨੂੰ ਹੁਣ ਸਟੂਡੈਂਟ ਮਿਲਿਆ, ਪੈਸੇ ਮਿਲੇ ਵੇ ਆ। ਪਹਿਲਾਂ ਕੋਈ ਨਹੀਂ ਦੇਖੀ ਇਹਨਾਂ ਨੇ ਪਹਿਲਾਂ ਸਾਡੇ।
ਨਹੀਂ, ਯੂਨੀਵਰਸਿਟੀ 'ਚ ਉੱਥੇ ਪੰਜਾਬੀ ਘੱਟ ਸੀਗੇ, ਹੈ ਉਹ ਆਲਮੋਸਟ ਹੈ ਹੀ ਨਹੀਂ ਹੋਣੇ ਸੀਗੇ।
ਕੋਈ ਉਹ ਆਉਂਦੀ ਪੰਜਾਬੀ ਆ ਸਟੂਡੈਂਟ ਸਾਰੇ।
ਨਹੀਂ ਲੈ, ਹੋਰ ਬਥੇਰੇ ਨੇ, ਚਾਈਨੀਜ਼ ਨੇ, ਲੋਕਲ ਬਹੁਤ ਆ ਉੱਥੇ।
ਲੋਕਲ ਹੀ ਪਹਿਲਾਂ ਹੁੰਦੇ ਲੋਕਲ ਸੀ।
ਉਹ ਸਾਰੇ ਅੰਡਰਗ੍ਰੈਡ ਆ।
ਇਹ ਪਹਿਲਾਂ ਯੂਨੀਵਰਸਿਟੀ ਕਿਸੇ ਨੂੰ ਅਲਾਉਡ ਨਹੀਂ, ਇਕੱਲੇ ਕ੍ਰਿਸਚੀਅਨ ਨਹੀਂ ਅਲਾਉਡ ਕਰਦੀ। ਹੁਣ ਇਹਨਾਂ ਕੋਲੇ ਪੈਸੇ ਘੱਟ ਗਏ।
Trinity Western University, 22 500 University Drive, Langley.
ਉਹ ਕਹਿੰਦੇ ਨਾਲੇ
ਕਿਉਂ, ਐਡਰੈਸ ਵੀ ਯਾਦ ਆ।
ਉਹ ਤਾਂ ਹਰ ਇੱਕ ਨੂੰ ਯਾਦ।
ਆਪਾਂ ਕਿੱਥੇ ਜਾਣਾ ਹੁਣ? ਆਪਾਂ ਕਿੱਥੇ ਜਾਣਾ? ਆਪਾਂ ਕਿੱਥੇ ਜਾਣਾ ਫਿਰ ਘਰ ਨੂੰ? ਬਸ ਇਹ ਤੋਂ ਬਾਅਦ ਆਪਾਂ ਜਾਵਾਂਗੇ ਫਰੂਟੀ ਕੈਨਾ। ਫਰੂਟੀ ਕੈਨਾ ਹੀ ਜਾਣਾ ਜਾਣਾ ਜਾਣਾ, ਦੇਖ ਲਈ ਜਾਣਾ।
ਔਰ ਸਾਡਾ ਡਾਕਟਰ ਚੀਮਾ ਉਹ ਸਾਹਮਣੇ ਲਿਖਿਆ ਮੈਡੀਕਲ ਆਫਿਸ।
ਕਿੱਥੇ? ਐਡੀ ਦੂਰੋਂ ਨਹੀਂ ਮੈਨੂੰ ਦੀਂਦਾ। ਬਸ ਇਹ ਤੋਂ ਬਾਅਦ ਇੱਕ ਦੋ ਸਬਜ਼ੀਆਂ ਲੈ ਕੇ then ਘਰੇ, that's all. ਧੁੱਪ ਨਿਕਲੀ ਹੋਈ ਆ। Done for today.
1.5 200 ਬਾਅਦ
ਕਿੰਨਾ ਟਾਈਮ ਹੋ ਗਿਆ ਪਤਾ ਨਹੀਂ, ਦੁਪਹਿਰਾ ਹੋ ਗਿਆ। ਮੇਰੇ ਫੋਨ ਤੇ ਟਾਈਮ ਦੀਂਦਾ ਨਹੀਂ, 12:45 ਹੋ ਗਿਆ।
ਔਰ ਲਿਖਿਆ ਡਾਕਟਰ
ਅੱਛਾ, ਡਾਕਟਰ GS Cheema MD, ਠੀਕ ਆ। ਇਹ ਤੋਂ ਬਾਅਦ ਘਰੇ ਜਾਵਾਂਗੇ, ਫਿਰ ਕੁਛ ਮਾੜਾ ਜਿਹਾ ਹਲਕਾ ਫੁਲਕਾ ਖਾਵਾਂਗੇ, ਫਿਰ ਟੀਵੀ ਦੇਖਾਂਗੇ ਜਾਂ ਅਸਾਈਨਮੈਂਟ ਬਣਾਵਾਂਗੇ। That's all for today. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ। ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰੋ। Thanks a lot.